ਵੇ ਬਾਬਾ ਕੱਛ ਵਾਲਿਆ, ਕੱਛ ਕਛਹਿਰੇ ਵਾਲਿਆ, ਅਸੀਂ ਬੱਦੀਆਂ ਪੰਜਾਬ ਵਿੱਚੋਂ ਚੱਲੀਆਂ। ਇਹ ਅਹਿਮੀਅਤ ਸੀ ਸਾਡੇ ਕਛਹਿਰੇ ਪੁਆਇਆਂ ਦੀ। ਦੁਨੀਆ ਸਾਧ ਸੰਗਤ ਜਮਾਨਾ ਗੁਹਾਰ ਲਾਉਂਦਾ ਸੀਗਾ। ਸਤਾਰਵੀਂ ਸਦੀ ਦਾ ਬੋਲ ਬਾਲਾ ਬਣ ਗਿਆ ਸੀ, ਬੋਲ ਬਾਲਾ। ਆਏ ਨੇ ਨਿਹੰਗ ਬੂਹੇ ਖੋਲ ਦੋ ਨਿਸੰਗ। ਜਿਹੜਾ ਕੋਈ ਨੀਲੇ ਬਾਣੇ ਵਾਲਾ ਨਾ, ਮਾਫ ਕਰਿਓ, ਦੁੱਖ ਨਾ ਮਨਾਇਓ, ਮੈਂ ਮਾਫੀ ਮੰਗ ਕੇ ਬੇਨਤੀ ਕਰਦਾ, ਕੋਈ ਇਤਰਾਜ਼ ਵੀ ਨਾ ਕਰੇ। ਆ ਥਾਂ ਥਾਂ ਤੇ ਗੁਰੂ ਕਾ ਬਾਣਾ ਪੀ ਕੇ, ਨਸ਼ੇ ਖਾ ਕੇ ਲੋਕ ਉਹਨਾਂ ਨੂੰ ਵੀ ਨਿਹੰਗ ਹੀ ਕਹਿ ਦਿੰਦੇ ਨੇ। ਮੈਂ ਬੜੇ ਵੇਖੇ ਨੇ ਗੰਦੇ ਨਾਲਿਆਂ ਦੇ ਜਿਵੇਂ ਸ਼ਰਾਬੀ ਡਿੱਗੇ ਹੁੰਦੇ ਨਾ, ਐਦਾਂ ਗੁਰੂ ਕੇ ਬਾਣੇ ਨੂੰ ਲਾਜ ਲਾਉਂਦੀ ਪਈ ਦੁਨੀਆ। ਸਤਾਰਵੀਂ ਸਦੀ ਦਾ ਬੋਲ ਬਾਲਾ ਸੀ, ਆਏ ਨੇ ਨਿਹੰਗ ਬੂਹੇ ਖੋਲਦੇ ਨਿਸੰਗ। ਘਰ ਵਿੱਚ ਔਰਤ ਹੋਣੀ, ਧੀ ਨੇ ਕਹਿਣਾ ਬੇਬੇ ਘੋੜੀ ਤੇ ਚੜ ਕੇ ਇੱਕ ਨੀਲੇ ਬਾਣੇ ਵਾਲਾ ਆ ਗਿਆ। ਕਹਿਣਾ ਧੀਏ ਇਹ ਤੇ ਆਪਣੀਆਂ ਇੱਜ਼ਤਾਂ ਦੇ ਰਾਖੇ ਨੇ, ਇਹਨੂੰ ਘਰ ਆਉਣ ਦੇ, ਇਹਨੂੰ ਕੋਈ ਮਨਾਹੀ ਨਹੀਂ, ਇਹਦੇ ਕਰਕੇ ਸਾਡੀ ਇੱਜ਼ਤ ਮਹਿਫੂਜ਼ ਰਹਿ ਜਾਏਗੀ। ਆ ਸੀ ਇੱਕ ਵਿਸਾਖ ਨੂੰ ਆ ਦਿੱਤਾ ਕਲਗੀਧਰ ਨੇ ਸਾਨੂੰ, ਵਿਸਾਖੀ ਤੇ ਐਦਾਂ ਦੇ ਬਣਾਇਆ ਸੀਗਾ ਜੀ। ਸਪਿਰਟ ਕਾਇਮ ਕੀਤੀ ਜੀ, ਅੰਦਰ ਜਜ਼ਬਾ ਲਿਆਂਦਾ। ਤੁਸੀਂ ਕੀ ਹੋ?